ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ YouTube 'ਤੇ ਜਿੰਨੇ ਮੇਰੇ ਵੀਰ ਭਰਾ ਜਿੰਨੇ ਵੀ ਸੁਣ ਰਹੇ ਆ, ਡਰਾਈਵਰ ਮਹਿਕਮਾ ਟਰਾਂਸਪੋਰਟ ਚੈਨਲ 'ਤੇ ਤੁਹਾਡਾ ਸਵਾਗਤ ਹੈ। ਸਾਰੇ ਹੀ ਡਰਾਈਵਰ ਭਰਾਵਾਂ ਨੂੰ ਇੱਕ ਬੇਨਤੀ ਹੈ ਵੀ ਆਪਣੇ ਅਮਿਤ ਸ਼ਾਹ ਹੋਣਾ ਨੇ, ਮੰਤਰੀ ਜੀ ਨੇ ਨਵਾਂ ਕਨੂੰਨ ਪਾਸ ਕੀਤਾ ਆ, ਸੋ ਆਪਣੇ ਡਰਾਈਵਰਾਂ ਵਾਸਤੇ ਬਹੁਤ ਹੀ ਆਉਣ ਵਾਲੇ ਸਮੇਂ 'ਚ ਹਾਨੀਕਾਰਕ ਹੋ ਸਕਦਾ ਹੈ। ਬਹੁਤ ਹੀ ਜ਼ਿਆਦਾ ਮਾੜਾ ਕਨੂੰਨ ਬਣਾਇਆ। ਕਨੂੰਨ ਇਹ ਬਣਾਇਆ ਵੀ ਕੋਈ ਵੀ, ਰੱਬ ਨਾ ਕਰੇ, ਕੋਈ ਐਕਸੀਡੈਂਟ ਹੋ ਜਾਂਦਾ ਆ, ਕਿਸੇ ਦੀ ਜਾਨ ਚਲ ਗਈ ਮੰਨ ਲਓ, ਕੋਈ ਵੀ ਮਤਲਬ ਜਾਂ ਕੁਛ ਵੀ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਐਕਸੀਡੈਂਟ ਹੋ ਗਿਆ, ਚਾਹੇ ਛੋਟੇ ਡਰਾਈਵਰ, ਵੱਡੇ ਡਰਾਈਵਰ, ਲਾਈਟ ਹੈਵੀ, ਸਾਰਿਆਂ ਵਾਸਤੇ ਕਨੂੰਨ ਆ ਵੀ ਜਿਹੜਾ ਵੀ ਗੱਡੀ ਛੱਡ ਕੇ ਭੱਜਦਾ ਆ, ਕੋਈ ਡਰਾਈਵਰ ਨਿਕਲ ਜਾਂਦਾ ਆ, ਉਹਨੂੰ ਸਿੱਧਾ ਹੀ ਕਹਿ ਲਓ ਵੀ ਨਾ ਕਿਸੇ ਦੀ ਅਪੀਲ ਨਾ ਦਲੀਲ, ਦਸ ਸਾਲ ਦੀ ਸਜ਼ਾ, ਉਹਨੂੰ ਸਿੱਧਾ ਹੀ ਦਸ ਸਾਲ ਦੀ ਸਜ਼ਾ ਆ, ਜਿਹੜਾ ਡਰਾਈਵਰ ਇੱਦਾਂ ਦਾ ਐਕਸੀਡੈਂਟ ਕਰਕੇ ਕੋਈ ਨਿਕਲ ਜਾਂਦਾ ਆ। ਅਤੇ ਅਮਿਤ ਸ਼ਾਹ ਜੀ ਹੁਣਾਂ ਨੂੰ ਪੁੱਛੇ ਵੀ ਤੁਸੀਂ ਇੱਕ ਪਾਸਾ ਕਨੂੰਨ ਬਣਾ ਰਹੇ ਆ ਅਤੇ ਦੂਸਰੇ ਪਾਸੇ ਜਿਹੜੀ ਜਨਤਾ ਕੁੱਟ-ਕੁੱਟ ਕੇ ਡਰਾਈਵਰਾਂ ਨੂੰ ਮਾਰ ਦਿੰਦੀ ਆ। ਕਈ ਮੈਂ ਆਪਣੇ ਅੱਖੀਂ ਦੇਖਿਆ, ਜਦੋਂ ਮੈਂ ਟਰੱਕਾਂ 'ਤੇ ਛੱਤੀਸਗੜ੍ਹ, ਬੈਂਗਲੌਰ ਸਾਈਡ ਜਦੋਂ ਮੈਂ ਚੱਲਦਾ ਰਿਹਾ, ਡਰਾਈਵਰਾਂ ਨੂੰ ਜਿਉਂਦੇ ਜਾਗਦੇ ਸਾੜ ਦਿੰਦੇ ਰਹੇ, ਕੋਈ ਵੀ ਘਟਨਾ ਹੋ ਜਾਂਦੀ ਸੀ ਕੋਈ ਇੱਦਾਂ ਦੀ। ਬਹੁਤ ਹੀ ਅੱਖੀਂ ਆਪਣੇ ਮੈਂ ਘਟਨਾ ਦੇਖੀਆਂ ਵੀ ਉਹਨਾਂ ਵਾਸਤੇ ਕੋਈ ਕਨੂੰਨ ਨਹੀਂ ਬਣਿਆ ਤੁਹਾਡੇ ਵਾਸਤੇ, ਜਿਹੜੀ ਜਨਤਾ ਉਹਨੂੰ ਹੱਥ ਲਾਵੇ ਡਰਾਈਵਰ ਨੂੰ, ਜਾਂ ਇਹ ਵੀ ਕਨੂੰਨ ਬਣਾਉਂਦੇ ਵੀ ਜਿਹਨੂੰ ਜਿਹਨੇ ਵੀ ਇਹਨੂੰ ਹੱਥ ਲਾਇਆ ਉਹਨੂੰ ਵੀਹ ਸਾਲ ਦੀ ਸਜ਼ਾ ਕਰਦੇ, ਫਿਰ ਤਾਂ ਤੁਹਾਡੇ ਅਸੀਂ ਨਾਲ ਸਹਿਮਤ ਹੁੰਦੇ ਵੀ ਬਿਲਕੁਲ ਰਾਈਟ ਹੈ, ਰਾਈਟ ਕਨੂੰਨ ਹੈ। ਬਿਲਕੁਲ ਇਹ ਗਲਤ ਕਨੂੰਨ ਆ, ਤੁਸੀਂ ਇੱਕ ਪਾਸਾ ਕਨੂੰਨ ਕੀਤਾ ਆ। ਬਾਕੀ ਸੋ ਜਿੰਨੇ ਮੇਰੇ ਯੂਨੀਅਨ ਵਾਲੇ ਭਰਾ ਆ, ਜਿੰਨੇ ਮੇਰੇ ਡਰਾਈਵਰ ਭਰਾ ਆ, ਸਾਰਿਆਂ ਨੂੰ ਅਪੀਲ ਆ, ਬਾਕੀ ਡਰਾਈਵਰਾਂ ਤੋਂ ਬਗੈਰ ਵੀ ਜਿਹੜੇ ਸੁਣ ਰਹੇ ਆ, ਵੀ ਹਰ ਇੱਕ ਫੋਨਾਂ 'ਤੇ ਵੀਡੀਓ ਪਹੁੰਚਾ ਦਿਓ ਵੀ ਜੇ ਤੁਸੀਂ ਇਸ ਕਨੂੰਨ ਦਾ ਵਿਰੋਧ ਕਰਨਾ ਬਣਦਾ ਵੀ ਆ ਅਤੇ ਕਰਨਾ ਵੀ ਜ਼ਰੂਰ ਆ, ਕਿਉਂਕਿ ਜੇ ਕਨੂੰਨ ਆਪਣੇ 'ਤੇ ਇਹ ਧੱਕੇ ਨਾਲ ਥੋਪਿਆ ਜਾ ਰਿਹਾ ਆ, ਇਹ ਆਪਣੇ ਡਰਾਈਵਰ ਮਹਿਕਮੇ ਨੂੰ ਜਿੱਦਾਂ ਬਿਲਕੁਲ ਹੀ ਸਫਾਇਆ ਕਰ ਦੇਣਾ ਚਾਹੁੰਦੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜੋ ਵੀ ਤੁਸੀਂ ਘਰ 'ਚ ਚੀਜ਼ਾਂ ਵਰਤਦੇ, ਤੁਹਾਡੇ ਘਰ ਡਰਾਈਵਰ ਹੀ ਮੁਹੱਈਆ ਕਰ ਕਰਾ ਰਿਹਾ, ਹਰੇਕ ਟਰਾਂਸਪੋਰਟਰ ਤੁਹਾਨੂੰ ਮੁਹੱਈਆ ਕਰ ਕਰਾ ਰਿਹਾ ਹਰ ਇੱਕ ਚੀਜ਼, ਕੋਈ ਵੀ ਖਾਣ ਪੀਣ ਤੋਂ ਲੈ ਕੇ ਜਿੰਨੇ ਵੀ ਆਪਾਂ ਵਰਤਦੇ ਹਾਂ, ਟਰਾਂਸਪੋਰਟ ਜ਼ਰੀਏ ਹੀ ਇੱਧਰ ਉੱਧਰ ਜਾਂਦਾ ਆ। ਸੋ ਤੁਸੀਂ ਇੰਨਾ ਧੱਕਾ ਕਿਉਂ ਕਰ ਰਹੇ ਹੋ ਆਪਣੇ ਡਰਾਈਵਰਾਂ ਦੇ ਨਾਲ? ਇਹ ਇੰਡੀਆ ਦੇ ਵਿੱਚ ਹੀ ਕਨੂੰਨ ਇੱਦਾਂ ਦੇ ਨਵੇਂ ਤੋਂ ਨਵੇਂ ਕਿਉਂ ਬਣਦੇ ਆ? ਕਿਉਂਕਿ ਆਪਣੇ ਡਰਾਈਵਰ ਭਰਾਵਾਂ 'ਚ ਏਕਾ ਹੈ ਨਹੀਂ ਗਾ। ਸੋ ਪਹਿਲਾਂ ਆਪਣੇ ਏਕੇ ਨੂੰ ਬ- ਬਣਾ ਕੇ ਰੱਖੋ ਔਰ ਸਭ ਆਪਣੇ ਗਿਲੇ ਸ਼ਿਕਵੇ ਦੂਰ ਕਰਕੇ ਸਭ ਇੱਕ ਨਾਲ ਇੱਕ ਇਕੱਠੇ ਹੋਵੋ। ਇਹ ਕਨੂੰਨ ਜਿਹੜਾ ਧੱਕੇ ਨਾਲ ਜਿਹੜਾ ਆਪਣੇ 'ਤੇ ਥੋਪਿਆ ਜਾ ਰਿਹਾ, ਇਹਦਾ ਵਿਰੋਧ ਕਰੋ ਜੰਮ ਕੇ। ਸੋ ਖਾਸ ਸਾਰੇ ਡਰਾਈਵਰ ਭਰਾਵਾਂ ਨੂੰ ਅਪੀਲ ਆ ਵੀ ਤੁਸੀਂ ਇਸ ਕਨੂੰਨ ਦਾ ਡਟ ਕੇ ਵਿਰੋਧ ਕਰੋ ਔਰ ਅਸੀਂ ਤੁਹਾਡੇ ਨਾਲ ਆ, ਜਿੱਥੇ ਕਹੋਗੇ ਤੁਹਾਡੇ ਨਾਲ ਅਸੀਂ ਪਹੁੰਚਾਂਗੇ। ਕੋਈ ਇੱਕ ਜਗ੍ਹਾ ਕੋਈ ਚੁਣੋ, ਇਹਨਾਂ ਦੇ ਮੰਤਰੀਆਂ ਨੂੰ ਪਤਾ ਲੱਗੇ ਵੀ ਤੁਸੀਂ ਡਰਾਈਵਰਾਂ ਦੇ ਜਿਹੜਾ ਧੱਕੇ ਨਾਲ ਜਿਹੜੇ ਕਨੂੰਨ ਥੋਪਦੇ ਹੋ, ਕਿਵੇਂ ਥੋਪੇ ਜਾਂਦੇ ਆ। ਸੋ ਇਹ ਵੀਡੀਓ ਨੂੰ ਹਰ ਇੱਕ ਡਰਾਈਵਰ ਭਰਾ ਦੇ ਕੋਲ ਪਹੁੰਚਾਓ, ਕਿਉਂਕਿ ਜਿਹੜੀ ਜਨਤਾ ਉਹਨੂੰ ਕੁੱਟ-ਕੁੱਟ ਕੇ ਅੱਧ ਮਰਿਆ ਜਾਂ ਕਈਆਂ ਨੂੰ ਜਿਉਂਦੇ ਸਾੜਤਾ ਜਿਨ੍ਹਾਂ ਨੂੰ, ਉਹਨਾਂ ਵਾਸਤੇ ਜੇ ਮੰਨ ਲਓ ਡਰਾਈਵਰ ਭਰਾ ਨੂੰ ਦਸ ਸਾਲ ਦੀ ਸਜ਼ਾ ਸੁਣਾਈ ਹੈ ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਦਾ ਕੋਈ ਕਰਦੇ ਐਗਰੀਮੈਂਟ, ਫਿਰ ਅਸੀਂ ਤੁਹਾਨੂੰ ਕਹਿੰਦੇ ਵੀ ਤੁਸੀਂ ਸਹੀ ਸੀਗੇ। ਤੁਸੀਂ ਇੱਕ ਤਰਫਾ ਕਾਨੂੰਨ ਪਾਸ ਕੀਤਾ ਆ, ਸੋ ਬਿਲਕੁਲ ਹੀ ਮੰਦਭਾਗਾ ਕਾਨੂੰਨ ਹੈ। ਅਸੀਂ ਡਟ ਕੇ ਇਹਦਾ ਵਿਰੋਧ ਕਰਦੇ ਹਾਂ। ਸੋ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।